ਹੈਂ ਸੋਨੂ ਵੀਰ ਦੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਪਿਆਰਿਆਂ ਨੂੰ।
ਪਿਆਰੇ
ਰੱਬ ਦੇ ਪਿਆਰਿਆਂ ਨੂੰ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੱਬ ਦੇ ਪਿਆਰਿਆਂ ਸਾਡਾ ਦੂਜਾ ਹੱਲਾ ਹੋ ਗਿਆ ਜ਼ਿਆਦਾ।
ਤੇ ਆ ਜਾਓ, ਪੀ ਲਓ ਚਾਹ, ਪੀ ਲਓ ਚਾਹ।
ਤੇ ਜੇ ਦੋ ਘੰਟੇ ਹੋਰ ਲੱਗ ਗਏ ਸ਼ਾਇਦ ਰੋਟੀਆਂ ਵੀ ਖਾ ਕੇ ਜਾਵਾਂਗੇ ਹਨਾ।
ਆਹੋ, ਆ ਉਧਰ ਅੰਕਲ ਹੋਣੀ
ਤੇਰੇ ਵੱਡੇ ਆ।
ਹਾਂ।
ਲਾ ਕੇ ਡੇਰਾ ਬੈਠੇ ਆ।
ਦੁਪਹਿਰੇ ਭੁੱਖ ਲੱਗ ਜਾ ਕਰਨੀ।
ਅੰਕਲ ਭਾਈ ਕਿੱਥੇ ਆ?
ਇੱਧਰ ਅੰਕਲ ਹੋਣੀ ਦੂਜੇ ਮੰਨੇ ਭਵਾਂ ਦੇ ਡੈਡੀ ਹੋਣੀ, ਅੰਕਲ ਹੋਣੀ ਵੀ ਪੱਕੇ ਡੇਰਿਆਂ ਦੇ। ਅੰਕਲ ਦੀਆਂ ਅੱਖਾਂ ਵੇਖੋ ਪੂਰੀਆਂ ਨੀਂਦਰੀਆਂ। ਅੰਕਲ ਫਿਰ ਡਿਊਟੀਆਂ ਸਖਤ ਨਾ
ਠੀਕ ਹੈ,
ਪੂਰੀਆਂ ਰੋਲਾਂ ਦੇ ਹਨਾ।
ਬੜੇ ਦਿਨ ਹੋ ਗਏ ਭਾ, ਬੜੇ ਦਿਨ ਹੋ ਗਏ ਡਿਊਟੀ
ਹਾਂ,
ਅਜੇ ਸੱਤ ਦਿਨ ਹੋਰ, ਅੱਠ ਲੱਗਣੇ।
ਸੱਤ ਅੱਠ ਸੰਗਤ ਸੰਗ ਤੋਂ ਬਾਅਦ ਚ ਵੀ ਕਈ ਥਾਂ ਤੇ ਰੱਖੀ ਜਾਂਦੇ ਪਾਠ ਹਨਾ।
ਮੈਂ ਸਾਢੇ ਦੋ ਤਰੀਕ ਤੱਕ।
ਜਿਹੜਾ ਇੰਨਾ ਕਿ ਰਮਨ
ਦੋ ਤੱਕ
ਆ ਵੇਲਾ ਦੀਦੀ ਮੈਨੂੰ ਨਾ ਬਣਾਉਣ ਡਈ ਓ।
ਸੂਟਾਂ ਦੀਆਂ ਗੱਲਾਂ ਹੁੰਦੀਆਂ ਹੈ।
ਬਲਜੀਤ ਦੀਦੀ ਕਹਿੰਦੀ ਸੰਗਤ ਵਾਸਤੇ ਸੂਟ ਨਹੀਂ ਬਣਾਉਣਾ ਤੂੰ। ਆ ਵੇਖ ਲੈ।
ਆਹੋ, ਨਹੀਂ ਮੈਂ ਕਿਹਾ ਵਾ ਕਿਹਾ ਵਾ ਕਿਹਾ ਵਾ ਮੈਂ
ਬਣਾਏ ਆ।
ਬਣਾ ਲਗਾ ਸੂਟ।
ਹੂੰ
ਹੈ ਮੇਰੇ ਦੁਆਲੇ ਹੋਣ ਕਹਿੰਦੀ ਬੜੀ ਚਲਾਕ ਆ ਭਰਾਵਾ, ਤੇਰਾ ਖਰਚਾ ਇਹਨੇ ਤੇਰਾ ਕਰਾਉਣਾ ਹੀ ਆ, ਕਹਿਣ ਮੈਨੂੰ ਡਈ ਆ।
ਹਾਂ ਹਾਂ
ਬਲਜੀਤ ਦੀਦੀ ਨੇ ਪਹਿਲਾਂ ਕਿਹਾ
ਮੇਰੀ ਮੇਰੀ ਗੱਲ ਸੁਣ,
ਓਏ ਓਏ ਓਏ, ਆ ਜਾ ਆ ਜਾ
ਫਤਿਹ ਉੱਠ ਉੱਠ ਉੱਠ।
ਜੇ ਜੇ ਕਿਸੇ ਦੀ ਕੁੰਡਲੀ 'ਚ ਸ਼ਨੀ ਬੈਠਾ ਹੋਵੇ,
ਆ ਜਾ।
ਹਾਂ ਹਾਂ
ਮੰਗਲ ਇੱਧਰ ਉੱਧਰ ਹੋਇਆ ਹੋਵੇ, ਟੇਵਾ ਚੈੱਕ ਕਰਾਉਣਾ ਹੋਵੇ, ਬਾਹਰ ਦਾ ਕੰਮ ਨਾ ਬੰਦਾ ਹੋਵੇ, ਵਿਆਹ ਨਾ ਹੁੰਦਾ ਹੋਵੇ ਤੇ ਸੰਜੋਗ ਖਿਲਾਉਣੇ ਹੋਣ,
ਹਾਂ ਆ ਜਾ। ਹੂੰ।
ਅੱਛਾ
ਮਿਲੋ ਇੱਧਰ ਸੰਤ ਮਹਾਤਮਾ।
ਅੱਛਾ, ਉਧਰ ਆ। ਕਿੱਥੋਂ ਵਾਲੇ ਸੰਤ? ਕਿੱਥੋਂ ਵਾਲੇ?
ਇਹ ਸੰਤ ਨੇ ਮਾੜੀ ਵਾਲੇ।
ਇਹ ਸੰਤ
ਮਾੜੀ ਸੰਤ ਬਾਬੇ ਮਾੜੀ ਵਾਲੇ, ਮਾੜੀ ਵਾਲੇ ਬਾਬੇ ਆਏ।
ਟੱਲੀ ਵਾਲੇ, ਟੱਲੀ ਵਾਲੇ।
ਵਿਗੜੇ ਹੋਏ ਕੰਮ ਬਣਨਗੇ, ਬਣਦੇ ਹੋਏ ਕੰਮ ਵਿਗੜਨਗੇ।
ਹੂੰ
ਜਿੱਦਾਂ ਦੇ ਤੁਸੀਂ ਚਾਹੋਗੇ ਉਦਾਂ ਦਾ ਹੀ ਹੋ ਜਾਊਗਾ। ਤੁਸੀਂ ਆਓ ਸਹੀ, ਤੁਹਾਡਾ ਮਸਲਾ ਹੱਲ।
ਕੀ ਹੋ ਜੂ? ਅੱਛਾ ਅੱਛਾ, ਤੁਹਾਡਾ ਮਸਲਾ ਹੱਲ ਤੇ ਬਣ ਜੂ ਗੱਲ।
ਆਜੋ ਆਜੋ, ਬਣੂਗੀ ਗੱਲ, ਬਣਾਵਾਂਗੇ ਗੱਲ।
ਆਹੋ,
ਠੀਕ ਆ,
ਹਾਂ, ਚਾਹੇ ਹਾਂ
ਤੇ ਚੜਾ ਦਿਓ ਇੱਕ ਵੱਡਾ ਜਿਹਾ ਟੱਲ ਤੇ ਆਉਂਦਾ ਜਾਂਦਾ
ਚੜਾ ਦਿਓ ਟੱਲ।
ਚਾਹੇ ਅੱਜ ਨਹੀਂ ਤੇ ਚਾਹੇ ਕੱਲ, ਚਾਹੇ ਅੱਜ ਨਹੀਂ ਤੇ ਚਾਹੇ ਕੱਲ।
ਖੜਕਾਉਂਦਾ ਰਹੇ।
ਆਜੋ ਬੈਠੋ, ਆਓ।
ਆਹੋ, ਬੈਠੋ।
ਧੰਨਵਾਦ ਤੁਹਾਡਾ, ਤੁਸੀਂ ਸ਼ੁਕਰ ਆ ਮੇਰਾ ਪਹਿਲੇ ਆਏ ਆ।
ਹੂੰ
ਅੰਕਲ ਜੀ ਮੇਰਾ ਸੰਗ ਦਾ ਸੂਟ ਬਣ ਜੂ।
ਆਜੋ ਆਜੋ, ਬਣਾ ਕੇ ਦੇਖਣੀ।
ਮੈਂ
ਲਾਗੇ ਬਹਿ ਕੇ
ਪਹਿਲਾਂ ਪਹਿਲਾਂ ਇੱਕ
ਕਈ
ਆਸ਼ੀਰਵਾਦ ਲੈ ਨਾ ਜਾ।
ਗੱਲ ਹੈਗੀ ਆ।
ਕਈ ਬਾਬਿਆਂ ਦੇ ਦੁਆਲੇ ਦੀਵੇ ਜਗਦੇ ਆ ਨਾ,
ਕਹਿ ਬਾਬਾ ਜੀ, ਕਹਿ ਬਾਬਾ ਜੀ
ਹੂੰ
ਅੰਕਲ ਦੇ ਦੁਆਲੇ ਕੱਪ।
ਮੇਰਾ ਘਰ ਵਾਲਾ
ਅੰਕਲ ਦੇ ਦੁਆਲੇ ਕੱਪ ਪਏ। ਇੱਕ ਆ, ਇੱਕ ਆ।
ਬਾਬਾ ਜੀ ਮੈਂ ਆਈ ਆ। ਬਾਬਾ ਜੀ ਮੇਰਾ ਘਰ ਵਾਲਾ ਮੇਰੇ ਨਾਲ ਬਹੁਤ ਲੜਦਾ,
ਹੂੰ
ਅੱਛਾ,
ਸੰਗ ਆਇਆ ਸੂਟ ਨਹੀਂ ਬਣਾ ਕੇ ਦੇਣ ਡਿਆ।
ਤੂੰ ਤੂੰ ਤੇ ਉਹ ਮੇਰੇ ਨਾਲ ਸਮਾਰ ਕਰ ਦਿੱਤਾ ਤੇ ਮੇਰਾ ਘਰ ਵਾਲਾ ਲੜਦਾ, ਮੈਂ ਹੁਣ ਕਿਹਨੂੰ ਮਿਲਣਾ?
ਹਾਂ, ਉਹ ਸੋਨੂੰ ਵੀਰ, ਰੁਪਈਆ ਸੌ ਮੱਥਾ ਟੇਕ, ਫੇਰ ਬਾਬਿਆਂ ਦੀ ਸ਼ਕਤੀ ਵੇਖ।
ਮੇਰੀ ਘਰ ਵਾਲੀ ਲੜਦੀ ਮੇਰੇ ਨਾਲ।
ਆਹੋ, ਜੈ ਬਾਬੇ ਸਾਹਿਬ ਦੀ,
ਅੰਕਲ ਅੰਕਲ ਤੁਸੀਂ
ਰੁਪਈਆ ਸੌ ਮੱਥਾ ਟੇਕ ਤੇ ਫੇਰ ਬਾਬਾ ਜੀ
ਸ਼ਕਤੀ ਵੇਖ। ਇੱਕ ਇਹ ਇੱਕ ਉਹ
ਜੈ ਬਾਬੇ ਸਾਹਿਬ ਦੀ।
ਆ ਜੇ ਕੋਈ ਪਾਉਣਾ ਤਾਂ ਕੋਈ ਖੋਣਾ ਪੈਂਦਾ।
ਵੇਖਿਆ ਨਾ ਅੰਕਲ। ਆਹੋ
ਕੀ ਕਹਾਂ ਅੰਕਲ?
ਦਾਲ ਦਰਸਣਾ ਦਈਦੀ ਆ।
ਪਹਿਲਾਂ ਅੰਕਲ ਮੇਰਾ ਸੂਟ ਬਣ ਜੇ ਫਿਰ ਮੈਂ ਦੇ ਦੂੰਗੀ।
ਸੂਟ ਬਣ ਜੇ ਤੇਰਾ, ਉਹ ਤੇ ਤੂੰ ਆਪਣੇ ਘਰ ਵਾਲੇ ਨੂੰ ਕਹਿ, ਤੈਨੂੰ ਆਪੇ ਬਣਾ ਦੂ।
ਸੋਨੂੰ ਵੀਰ, ਇੱਕ ਉਹ ਵੀਡੀਓ ਵੇਖੀ ਨਾ, ਸੌ ਰੁਪਈਆ ਦੇ ਕੇ ਤੇ ਬਾਬੇ ਨੂੰ ਕਹਿੰਦਾ, ਬਾਬਾ ਜੀ ਸੁਖਣਾ ਪੂਰੀ, ਸੌ ਰੁਪਈਏ ਨਾਲ ਸੁਖਣਾ ਪੂਰੀ ਹੋ ਗਈ ਹੈ।
ਨਹੀਂ, ਤੂੰ ਬਾਬਾ ਜੀ ਆ, ਅੰਕਲ ਜੀ ਆਖਣ ਡਈ, ਬਾਬਾ ਜੀ ਕਹਿ ਕੇ ਗੱਲ
ਉਹ ਗੱਲ।
ਤੇ
ਬਾਬਾ ਜੀ ਕਹਿਣ ਡਈ।
ਕਰ।
ਵਿੱਚੇ ਅੰਕਲ ਕਹਿ ਦਿੰਦੀ, ਵਿੱਚੇ ਬਾਬਾ ਕਹਿ ਦਿੰਦੀ।
ਆਹੋ,
ਹਜੇ ਨਵਾਂ ਨਵਾਂ ਅੰਕਲ ਬਾਬਾ ਬਣਿਆ ਨਾ।
ਅਜੇ ਨਵਾਂ ਨਵਾਂ ਬਾਬਾ ਮੈਂ ਬਣਿਆ ਨਾ, ਨਵੀਂ ਨਵੀਂ ਇਹ ਆਈ।
ਨਵਿਆਂ ਨਵਿਆਂ ਦੇ ਨਵਿਆਂ ਨਵਿਆਂ ਦੇ ਸਤਿਕਾਰ ਕਮੇਟੀ ਵਾਲੇ ਪੈ ਗਏ ਨਾ।
ਕੁੜੀਏ ਤੂੰ ਜਗਾਉਣੇ ਭਾਗ, ਸੁੱਤੀ ਜਾਗ, ਸਵੇਰੇ ਬਣਾ ਕੇ ਲੈ ਆਵੀਂ ਤਾਜ਼ਾ ਸਾਗ, ਨਾਲ ਜਵਾਰ ਦੀਆਂ ਰੋਟੀਆਂ, ਇੱਕ ਮੁਰਗਾ, ਇੱਕ ਬੋਤਲ ਤੇ ਬੋਲ ਜੈ ਬਾਬੇ ਗੁਰਸਾਹਿਬ ਦੀ।
ਜੈ ਬਾਬੇ ਗੁਰਸਾਹਿਬ ਦੀ।
ਇੱਕ ਗੱਲ ਭਗਤਾਂ ਨੂੰ ਗਲਤ ਕਰ ਦਿੱਤੀ ਉਹ।
ਹਾਂ।
ਆਹ ਜਿਹੜੀ ਬੋਤਲ ਤੇ ਮੁਰਗੇ ਦੀ ਗੱਲ ਕਰ ਦਿੱਤੀ, ਇਹ ਮੇਰੇ ਮਾਂ ਬਾਪ ਹੋ ਗਿਆ।
ਹਾਂ।
ਉਹ ਬਾਬਾ ਜੀ ਚੇਲੇ ਕਿੱਧਰ ਜਾਣੇ ਆ ਜੀ?
ਨਾ
ਅੰਕਲ ਅੰਕਲ ਇੱਕ ਟੈ
ਇਹਦੇ
ਜੈ ਕਰਨ ਜੋਗੇ ਆਏ।
ਸੋਨੂ ਵੀਰ,
ਇੱਥੇ ਮੇਰੇ ਲਾਗੇ ਨਹੀਂ ਕਰਨਾ ਚੱਲਿਓ, ਬਾਹਰੋਂ ਬਾਹਰ ਹੀ।
ਸੋਨੂ ਵੀਰ, ਇੱਕ ਟਾਈਮ ਭਗਵੰਤ ਮਾਨ ਤੇ ਇਦਾਂ ਦਾ ਸੀ, ਉਹ ਵੀ ਇਦਾਂ ਦੀਆਂ ਸਕਿੱਟਾਂ ਕਰਦਾ ਹੁੰਦਾ ਸੀ ਬਾਅਦ ਚ।
ਰਸਤੇ 'ਚ ਆਉਂਦੇ ਆ, ਜਿਹਨੂੰ ਰੋਕਣਾ ਰਸਤੇ 'ਚ ਰੋਕ ਕੇ ਉੱਥੇ ਹੀ ਆਪਣਾ ਦਾਨ ਦਰਸ਼ਨਾ ਮੰਗ ਲੈਣੀ ਤੁਸੀਂ।
ਇਹਦਾ ਮਤਲਬ ਤੂੰ ਵੀ ਅੰਕਲ, ਇਹਦਾ ਮਤਲਬ ਵੀ ਮੁੱਖ ਮੰਤਰੀ ਬਣੂਗਾ।
ਹੂੰ,
ਬਣਾਂਗੇ ਕਿ ਅਸੀਂ ਘਾਟਾਂਗੇ
ਹਾਂ।
ਮੰਤਰੀ ਬਹਾਨਾ ਪਰ ਮੁੱਖ ਨਹੀਂ ਬਹਾਨਾ।
ਨਾ ਬਣੀਏ, ਆਪਣੇ ਵੱਲੋਂ ਤੇ ਹੈਗੇ ਹੀ ਆ।
ਨਹੀਂ, ਮੈਂ ਕਿਹਾ ਬੰਦੇ ਨੂੰ ਉਮੀਦ ਨਹੀਂ ਛੱਡਣੀ
ਨਹੀਂ
ਆ
ਚਾਹੀਦੀ।
ਹਾਂ।
ਉਮੀਦ ਨਹੀਂ ਛੱਡਣੀ ਮਰਦੇ ਦਮ ਤੱਕ
ਸੋਨੂ ਵੀਰ, ਮੰਤਰੀ ਬਾਨਾ ਮੁੱਖ ਨਹੀਂ ਬਾਨਾ।
ਆਹੋ।
ਹਾਂ, ਕੋਈ
ਤੂੰ ਮੁੱਖ ਮੰਤਰੀ ਬਣਨਾ ਤੇ ਮੈਂ ਫਿਰ ਉਹੋ ਹੀ ਬਣਨਾ ਵਾ, ਇਹੋ ਹੀ ਬਣਨਾ ਮੈਂ ਫਿਰ
ਹੈ।
ਬਾਬਾ
ਪੱਤਰੀ ਖੋਲਣ ਵਾਲਾ ਹੀ।
ਇਹਨੂੰ ਤੁਸੀਂ ਬਣਾਉਣਾ ਮੁੱਖ ਮੰਤਰੀ ਕੇ
ਮੁੱਖ ਮੰਤਰੀ ਵੀ ਮੁ-
ਹਾਂ
ਪੱਤਰੀ ਖੋਲ ਕੇ।
ਮੁੱਖ ਮੰਤਰੀ ਵੀ ਸਲਾਹਕਾਰ ਤੋਂ ਬਗੈਰ ਕਾਹੇ ਜੋਗਾ ਨਹੀਂ ਹੁੰਦਾ ਤੇ ਬਾਬੇ ਵੀ ਚੇਲਿਆਂ ਤੋਂ ਬਗੈਰ ਕਾਹੇ ਜੋਗੇ
ਸੋਨੂ ਵੀਰ ਨੇ
ਕਾਹ ਜੋਗੇ।
ਹੀ।
ਸੋ ਸੋਨੂ ਵੀਰ ਨੇ ਬਾਨਾ ਮੁੱਖ ਮੰਤਰੀ ਤੇ ਅੰਕਲ ਨੇ ਬਾਨਾ ਬਾਬਾ ਜੰਤਰੀ ਤੰਤਰੀ।
ਯਾਰ ਮੈਨੂੰ ਚੇਤਾ ਆ ਗਿਆ, ਮੁੱਖ ਮੰਤਰੀ ਧਰਮ ਕਬੇਸਾ ਵਾਲਾ।
ਹਾਂ,
ਧਮਕ ਵੇਸ ਵਾਲਾ,
ਧਮਕ ਬੇਸ ਵਾਲਾ,
ਧਰਮ ਕਮੀ
ਧਮਕ ਮੇ
ਧਮਕ ਬੇਸ ਵਾਲਾ,
ਧਰਮ ਕਮੀ।
ਧਰਮਕ ਧਰਮਕ ਵੇਸਾਂ ਵਾਲਾ ਕਹਿੰਦੀ।
ਧਮਕ ਬੇਸ ਵਾਲਾ,
ਧਮਕ ਮੇ ਸਾਲਾ ਮੁੱਖ ਮੰਤਰੀ।
ਬਹਿ ਜਾਓ, ਬਹਿ ਜਾਓ, ਸਾਰਿਆਂ ਦੀ ਤੁਹਾਡੀ ਫੋਟੋ ਆਊਗੀ, ਏਦਾਂ ਉਹ ਬਹੁਤ ਔਖਾ ਹੋਣ ਡਿਆ ਮਨਜੀਤ।
ਅੱਛਾ ਹਾਂ
ਧਮਕ ਬੇਸ ਵਾਲਾ।
ਬਹਿ ਜਾਓ, ਤੁਸੀਂ ਵੀ ਗੱਲਬਾਤ ਕਰ ਲਓ, ਬਹਿ ਜਾਓ।
ਬਾਬਾ ਜੀ, ਬਾਬਾ ਜੀ, ਫੋਟੋ ਨਿੱਕੀ ਆਉਂਦੀ, ਫੋਨ ਤੇ ਵੀ ਕਿਰਪਾ ਕਰੋ।
ਉੱਠ ਗਏ।
ਆਹੋ, ਫੋਨ ਤੇ
ਫੋਨ ਤੇ
ਤੂੰ ਤੇ ਆਈ।
ਕਿਰਪਾ ਕਰੋ, ਫੋਟੋ ਵੱਡੀ ਹੋਵੇ।
ਕਾਕਾ ਵੱਡਾ ਸਕਰੀਨ ਲੈ।
ਅੱਛਾ, ਟੱਚ ਸਕਰੀਨ ਲੈ।
ਹਾਂ,
ਵੱਡੀ ਐਲਸੀਡੀ ਲੈ ਕੇ ਗੱਲ ਚ ਪਾਈ ਫਿਰ।
ਆਹੋ
ਵੱਡੀ ਐਲਸੀਡੀ ਲੈ, ਬਾਈ ਹਜ਼ਾਰ ਦੀ ਆਉਣੀ ਆ ਦੇਸੀ, ਗੱਲ ਚ ਪਾਈ ਫਿਰ ਨਾਲ ਉਹਦੇ ਉਹ ਲਵਾ ਲਈ ਉਹ ਕੈਮ ਜਿਹਾ ਜਿਹਨਾਂ
ਹਾਂ। ਹਾਂ, ਕੈਮਰਾ। ਅੱਛਾ
ਵੀਰ, ਤੂੰ ਉਦਾਂ ਦੀ ਗੱਲ ਬੋਲ ਜਿਹੜੀ ਅੱਗੇ ਕਿੱਡੀ ਵਧੀਆ ਬੋਲੀ।
ਐ।
ਬਾਬਾ ਜੀ, ਕੁੜੀ ਦਾ ਨਾਂ ਆ ਸੁੱਖ, ਇਹਨੂੰ ਲੱਗਦੀ ਨਹੀਂ ਭੁੱਖ।
ਹੂੰ
ਅੱਛਾ ਹਾਂ
ਘਰ ਵਾ ਇਹਦੇ ਇੱਕ ਚੰਨ, ਉਹਨੂੰ ਲੱਗ ਗਿਆ ਗ੍ਰਹਿਣ, ਨਾਲ ਰਹਿੰਦੀ ਆ ਇੱਕ ਡੈਣ। ਕਰੋ ਹੱਲ। ਬੋਲ ਬਾਬੇ ਸਾਹਿਬ ਦੀ।
ਆ ਆ ਜੈ।
ਜੈ।
ਬੋਲ,
ਉਹਨੂੰ ਲੱਗ ਗਿਆ ਗ੍ਰਹਿਣ ਤੇ ਪਰ ਨਾਲ ਰਹਿੰਦੀ ਡੈਣ।
ਇਹਦਾ ਨਾਂ ਦੁੱਖ ਆ ਤੇ ਸਾਨੂੰ ਕੱਲ ਨੂੰ ਦੇਣ ਆਈ ਆ ਦੁੱਖ, ਅਸੀਂ ਤੇ ਅੱਗੇ ਹੀ ਬੜੇ ਦੁਖੀ ਆ ਆਪਣੇ ਘਰ ਦੀ ਆ।
ਆਹੋ, ਘਰ ਦੀ ਹੈ ਤੂੰ
ਆਂਟੀ
ਅੰਕਲ ਜੀ, ਅੰਕਲ ਤੁਹਾਡੇ ਕੋਲ ਵੀ ਲੋਕੀ ਆਉਂਦੇ, ਘਰ ਦੇ
ਆ ਵੇਖ ਲੋ ਘਰ ਦੀ ਆਂਟੀ, ਤੁਸੀਂ ਦੁੱਖ ਜੇ।
ਚੱਲ ਜੋ ਕਹੀ ਜਾਂਦੇ ਆਪਾਂ ਏਦਾਂ
ਤੁਹਾਡੇ ਤੋਂ ਵੀ ਨਹੀਂ ਆਉਂਦੇ। ਝੋਲੀ ਚ ਪਵਾਈ ਜਾਂਦੇ ਵੀ ਕੋਈ ਨਹੀਂ, ਸੱਤ ਵੱਜਣੀ ਆ, ਕੋਈ ਗੱਲ ਨਹੀਂ, ਸਾਨੂੰ
ਤੇ ਤੂੰ ਹੁਣ ਸੱਤ
ਅੱਛਾ,
ਪੈਸੇ ਬਣਨੇ ਚਾਹੀਦੇ ਆ।
ਵਜੇ ਨਹੀਂ ਕਹਿਣਾ,
ਉਹ ਮੇਰੀ ਗੱਲ ਸੁਣ, ਉਹ ਤੇ ਪਹਿਲਾਂ ਹੀ ਕਰਕੇ ਪਰੇ ਹਟ ਗਈ ਆ ਵੀ ਮੈਂ ਹੋ ਜੂ ਸਾਧ ਨੀ।
ਬਚਨ ਸਾਥੀ ਰਹਿਣੇ। ਮੈਂ ਜੂ ਕਿਸੇ ਦਾ
ਉਹ ਕਿਹੜੀ ਦੀ ਨੱਚ ਗਈ ਅੰਦਰ ਹੜੀ ਆ।
ਕਹਿ ਕਹਿ ਗਏ ਨਾ ਆਂਟੀ, ਫੁੱਸ ਫੁੱਸ ਕਰਕੇ ਹਟ ਗਈ ਆ।
ਉਹ ਤਾਂ ਪਹਿਲਾਂ ਹੀ ਲਾਂਭੇ ਹੋ ਗਈ ਕਹਿ। ਉਹ ਆਂਦੀ ਮੈਂ ਆਪਣਾ ਡੇਰਾ ਵੱਖਰਾ ਬਣਾਉਣਾ।
ਹੁਣ ਮੈਂ ਵਾ ਵੀ ਸੋਨੂ, ਮੈਨੂੰ ਇਹ ਆ ਨਾ ਵੀ ਹੁਣ ਜੋ ਮਰਜ਼ੀ ਕਹੀ ਜਾਣ ਮੈਨੂੰ ਮਨਜ਼ੂਰ ਆ, ਕਿਉਂਕਿ ਸਾਡੇ ਪੈਸੇ ਬਣ ਡਏ ਆ।
ਹਾਂ,
ਹੂੰ,
ਤੈਨੂੰ ਬੰਦੇ ਨਾਲ ਮਤਲਬ ਨਹੀਂ, ਤੈਨੂੰ ਪੈਸੇ ਨਾਲ ਮਤਲਬ ਆ।
ਪੈਸੇ ਨਾਲ ਮਤਲਬ ਆ।
ਲਾਲਚੀ ਔਰਤ,
ਹਾਂ
ਆਹੋ
ਲਾਲਚੀ ਔਰਤ।
ਲਾਲਚੀ ਔਰ
ਹਾਂ, ਤੇਰਾ ਨਾਲ ਵੀ ਇਹਦੇ ਜੁੜਾਵਾ ਵੜਦੇ, ਮੇਰਾ ਕੋਈ ਨਹੀਂ।
ਆਹੋ,
ਆਂਟੀ, ਤੂੰ ਵੀ ਅੰਕਲ ਦਾ ਖੋਲ ਨਾ।
ਕੀ ਖੋਲ।
ਭੇਦ ਖੋਲ, ਭੇਦ ਖੋਲਾਂ।
ਵੀਰ
ਉਹ ਕੀ ਹੋ ਗਿਆ, ਕੀ ਹੋ ਗਿਆ?
ਨਹੀਂ, ਇਹਦਾ ਭੇਦ ਕੀ ਖੋਲਾਂ?
ਨਹੀਂ, ਇਹ ਨਾ ਵੇ, ਇਹ ਨਾ ਵੇ ਆਂਟੀ ਨੂੰ ਦਾਤਰ ਫੜਾ ਕੇ ਮੇਰਾ ਖੋਪਰ ਖੋਲ ਦੋ।
ਆਹੋ।
ਆਹੋ,
ਨਹੀਂ, ਭੇਦ ਖੋਲ ਨਾ ਅੰਕਲ ਦਾ ਵੀ ਬਾਹਰ ਦੇ ਨੂੰ ਫਾਇਦਾ ਹੁੰਦਾ, ਘਰ ਦੇ ਨੂੰ ਕੋਈ ਫਾਇਦਾ ਨਹੀਂ।
ਆਹ
ਆਹੋ, ਘਰਦਿਆਂ ਨੂੰ ਘਰ ਦਾ ਜੋਗੀ ਜੋਗ ਨਹੀਂ, ਬਾਹਰ ਦਾ
ਕੀ ਸੋਨਾ ਬਾਹਰ ਦਾ ਜੋ।
ਜਗੀ ਸਿੱਧ।
ਜੋਗੀ ਸਿੱਧ, ਉਹ ਗੱਲ ਵਾ।
ਹੂੰ ਜੀ,
ਚੱਲ ਅੱਛਾ।
ਤੇ ਬਾਕੀ ਅਸੀਂ ਖਾਂਦੇ ਆ ਰੋਟੀਆਂ, ਤੁਸੀਂ ਖਾਓ ਲਿੱਦ।
ਆਹੋ,
ਨਹੀਂ, ਤੁਹਾਨੂੰ ਜਦੋਂ ਚਿਮਟੇ ਬੜੇ ਬੜੇ ਦੋਵਾਂ
ਚਲੋ ਜੀ।
ਆ ਮੁੰਡਾ ਬੜਾ ਹੀ ਉਹ ਬਿੱਜ,
ਜਾਣਿਆਂ ਹੈਂ।
ਹੂੰ
ਆ ਮੁੰਡਾ ਬੜਾ ਹੀ ਬਿੱਜ।
ਆਹੋ, ਸਾਧੂ ਦੇ ਨਾਲ ਤੈਨੂੰ ਵੀ ਪੈ ਜਾਣੇ ਛਿੱਤਰ, ਵੇਖੀ।
ਹੂੰ ਸਾਡੇ ਨਾ ਉੱਥੇ ਭਾਮੜੀ ਆ ਡੇਰੇ ਤੇ ਸਾਧੂ ਲੱਭਣ ਦੇ, ਅੰਕਲ ਨੂੰ ਨਾ ਬਿਠਾ ਦਈਏ ਉੱਥੇ।
ਹੈਂ,
ਸਾਡੇ ਅੰਕਲ ਭਾਮੜੀ ਡੇਰੇ ਤੇ ਸਾਧੂ ਚਾਹੀਦਾ, ਤੁਹਾਨੂੰ ਨਾ ਬਿਠਾ ਦਈਏ?
ਮੈਂ ਬਹਿ ਜਾਂਗੇ ਕਿੱਥੇ ਕੀ ਆ।
ਖਵਾ ਦੇ ਭੰਗਵੇਂ ਕਿ ਫਿਰ ਕੀ ਆ
ਪਵਾ ਕੇ ਭੰਗਵੇਂ
ਰੋਟੀਆਂ ਹੀ ਦੋ ਖਾਣੀਆਂ ਵਾ ਜਿੱਥੇ ਮਰਜ਼ੀ।
ਤੇ ਨਾਲ ਇੱਕ ਮਿਲੂਗੀ ਬੋਤਲ ਤੇ ਨਾਲ ਰੋਜ਼ ਹੀ ਮਿਲੂਗਾ ਮੁਰਗਾ।
ਕੀ ਆਂਦੇ ਨੇ ਲੰਡਿਆ ਤੈਨੂੰ ਚੋਰ ਲੈ ਜਾਣਾ ਦਾ ਯਾਰਾਂ ਪੱਠੇ ਹੀ ਖਾਣੇ, ਗੱਲ ਹੀ ਕੋਈ ਨੀ, ਜਿੱਥੇ ਭਾਲ ਦੋ ਭਗਤੋ ਬਹਿ ਜਾਂਗੇ,
ਚਲੋ ਠੀਕ।
ਆਹ
ਇਹ ਕਿਹੜੀ ਗੱਲ ਹੈ?
ਕੰਨ ਪੜਾਉਣੇ ਪੈਣੇ ਆ, ਕੰਨ ਪੜਾਉਣੇ
ਨਹੀਂ,
ਕੰਨ
ਪੈਣੇ
ਕੰਨਾਂ ਵਾਲਾ ਕੰਮ ਗਲਤ ਵਾ।
ਪੜਵਾ ਲਾਂਗੇ, ਖੂਹ ਦੇ ਉੱਤੇ ਬੌਂਸਰੀ ਵਜਾ ਲਾਂਗੇ, ਕੋਈ ਗੱਲ ਨਾ।
ਆ। ਖੂਹ ਹੈਗਾ ਬੌਂਸਰੀ, ਖੂਹ ਹੈਗਾ ਬੌਂਸਰੀ ਲਿਆ ਦਾਂਗੇ, ਕੋਈ ਨਹੀਂ।
ਬਹੁਤ ਨਹੀਂ ਦਾਂਗੇ।
ਖੂਹ ਪੁੱਟਿਆ ਅੰਕਲ ਥੋੜੇ ਦਿਨ ਹੋਏ ਆ।
ਜਾਂ
ਜੇ ਨਾ ਜਦੋਂ ਉਹਦੇ ਦੰਦ ਟੁੱਟ ਗਏ, ਨਾ ਬੋਸਰੀ ਵੱਜੀ, ਤੁਸੀਂ ਬੁੱਢੇ ਨੂੰ ਖੂਹ ਸੁੱਟ ਦੇਣਾ ਉੱਥੇ ਹੀ ਮੁੜ ਕੇ।
ਓਏ ਆਂਟੀ, ਆਂਟੀ
ਨਹੀਂ
ਨਹੀਂ, ਅਸੀਂ ਮੂੰਹ 'ਚ ਪੱਕੀ ਦੇ
ਬੋ
ਉਤਰਾ ਜਿਹਦੇ ਮੂੰਹ 'ਚ
ਦੇਣੀ।
ਯਾਰ ਬੌਂਸਰੀ ਵਾਲਾ ਵੀ ਗਾਣਾ ਹੈਗਾ ਈ, ਬੌਂਸਰੀ ਵਾਲਾ
ਦੰਦ ਨਹੀਂ ਗਏ। ਨਾ ਨਾ
ਕਿਹੜਾ?
ਹੀ।
ਸੁਣ ਲੈਣ ਦੋ ਉਹਦੀ, ਕਿਹੜਾ ਬੋਸਰੀ।
ਵੀਰ ਵੀਰ ਬੰਗਲੇ ਵਿੱਚ ਬੌਂਸਰੀ ਵਜਾਈ ਵੇ, ਵਿੱਚ ਬੌਂਸਰੀ ਦੇ ਮੇਰਾ ਗਾਣਾ ਗਾਈ ਵੇ।
ਅੱਛਾ,
ਹੂੰ
ਹੈਗਾ ਨਾ?
ਪਤਾ ਨਹੀਂ, ਮੈਂ ਨਹੀਂ ਸੁਣਿਆ,
ਉਤਰਾ ਮੈਂ ਨਾ ਵੀ ਜਿਹਦੇ ਮੂੰਹ 'ਚ ਦੰਦ।
ਇਹ ਗਾਣਾ ਪੱਕਾ ਨੀਟੂ ਸ਼ਟਰਾਂ ਵਾਲੇ ਦਾ ਜੇ,
ਨਹੀਂ, ਪਹਿਲਾਂ ਪੁਰਾਣਾ
ਜਿਹੜਾ ਨਹੀਂ ਸੁਣਿਆ।
ਮੇਰਾ ਦੀਦੀ ਨਹੀਂ ਕੱਲੀ ਨੇ ਸੁਣਿਆ।
ਨਹੀਂ ਨਹੀਂ
ਮੈਂ ਨਹੀਂ ਸੁਣਿਆ ਸੱਚੀ। ਕਿੱਦਾਂ?
ਨਹੀਂ
ਯਾਰ, ਸਾਰਾ
ਦੁਬਾਰਾ ਬੋਲ।
ਨਹੀਂ, ਉਹਦਾ
ਨਹੀਂ ਨਹੀਂ, ਸੁਣਿਆ ਸੁਣਿਆ।
ਵੀਰ ਬੰਗ- ਬੰਗਲੇ ਚ ਬੌਂਸਰੀ।
ਉਹਦਾ ਗੱਲ ਕਵਾਂ, ਨਹੀਂ ਨਹੀਂ ਸੁਣਿਆ
ਹਾਂ।
ਆਹੋ, ਗੱਲ ਤੇ ਉਹੀ ਆ।
ਯਾਰ ਤੁਸੀਂ ਫਿਰ ਮੈਂ ਚੁਰਾਸੀ ਸਾਲ ਦੀ, ਤੁਸੀਂ ਤੁਸੀਂ ਵੀ ਤਾਂ ਚੁਰਾਸੀ ਦੇ ਆ।
ਆਹੋ
ਇਹ ਗੱਲ ਸੁਣ, ਗੱਲ ਸੁਣ ਮੇਰੀ ਸੱਚ, ਮੈਂ ਤੈਨੂੰ ਦੱਸਦਾ, ਜਿਹੜੇ ਗਾਣੇ ਤੂੰ ਗੱਲ ਕਰਦੀ ਆ ਤੇ ਸੁਣਿਆ ਮੰਮੀ ਜੀ।
ਹੂੰ।
ਆਹ
ਨਾ ਵੀ ਇਹ ਤਾਂ ਆਪਣੇ ਤੋਂ ਪਹਿਲਾਂ ਦੇ ਨੇ।
ਨਹੀਂ
ਬਾਕੀ ਮੈਂ ਨਾ ਵੀ ਜੇ- ਉਹ ਬੌਂਸਰੀ ਦੀ ਗੱਲ ਕਰਦੀ ਆ ਨਾ, ਜਿਹੜੇ ਮੂੰਹ- ਬੰਦੇ ਦੇ ਮੂੰਹ 'ਚ ਦੰਦ ਨਹੀਂ ਨਾ ਹੈਗੀ, ਉਹ ਰੋਟੀ ਖਾਂਦਾ ਹੀ ਐ ਲੱਗਦਾ ਤਾਂ ਬੌਂਸਰੀ ਵਜਾਉਣ ਡਿਆ।
ਹੂੰ ਹੂੰ
ਇਹ ਵੀ ਗੱਲ ਠੀਕ ਆ।
ਆਂਟੀ, ਗੱਲ ਤੇ ਤੇ ਲੱਗ ਗਿਆ ਹੀ ਅੰਕਲ।
ਚੱਲ ਅੱਛਾ, ਕੋਈ ਗੱਲ।
ਨਹੀਂ,
ਉਹ
ਨਹੀਂ, ਚੁੱਪ ਕਰ,
ਆਂਟੀ ਈ ਕਰੋ, ਆਂਟੀ ਈ ਕਰੋ, ਆਂਟੀ ਨੇ ਨਵੇਂ ਲਵਾਏ ਆ।
ਲਵਾਏ।
ਮੇਰੇ ਬਹੁਤ ਸੋਹਣੇ ਦੰਦਾਂ ਦਾ ਪੀੜ ਕਿਤੇ ਮੈਨੂੰ ਐ ਸੱਜ ਸੱਜ ਪੈਣ ਡਿਆ ਵਾ।
ਅੱਛਾ,
ਹਾਂ,
ਆਂਟੀ ਨੂੰ ਯਕੀਨ ਆ ਆਪਣੇ ਆਪ ਤੇ।
ਐ ਆਂਟੀ ਨੂੰ ਸੁੱਖ ਵਾ, ਰਾਤ ਨੂੰ ਲਾ ਕੇ ਰੱਖ ਲੈਂਦੀ ਅਗਲੀ।
ਸੱਚ ਸੱਚ।
ਨਾ, ਇਹ ਨਹੀਂ ਲਾਉਣ ਵਾਲੇ, ਇਹ ਪੱਕੇ ਹੀ ਆ, ਨੋ ਟੈਨਸ਼ਨ।
ਨਾਲੇ ਨਾਲੇ ਆਪਣਾ ਜੀ ਨਾ ਕੀਤਾ ਤੇ ਜਿੰਨੂੰ ਮਰਜ਼ੀ ਖਵਾ ਕੇ ਲਿਆਈ ਬੁਰਸ਼ ਕਰਕੇ।
ਜੇ ਕਿਤੇ ਬੁਰਕੀ, ਜੇ ਮੇਰੀ ਗੱਲ ਸੁਣ ਵੀਰ, ਜੇ ਕਿਤੇ ਦੰਦੀ ਵੜਦੇ ਆ ਮੂੰਹ 'ਚ ਇੱਥੇ ਵਿੱਚ ਆ ਜਾਣ ਫੇਰ,
ਆ ਹੈ
ਕੀ
ਜੇ ਲਾ ਲਓ ਰੋਟੀ ਰੋਟੀ ਖਾਂਦੇ ਆ ਦੰਦੀ ਵੜਦੇ ਆ ਵਿੱਚ ਆ ਜਾਣ ਮੂੰਹ ਦੇ ਇਦਾਂ ਦੰਦ ਆ ਜਾਂਦੇ ਨਾ ਕਈ ਲੱਥ ਕੇ।
ਆ ਜਾਂਦੇ ਹੈਗੇ।
ਫਿਰ ਕੀ ਪਤਾ ਕੀ
ਆਂਟੀ,
ਨਹੀਂ
ਪੀੜ ਹੋ ਗਈ।
ਉਹ ਗੱਲ ਸਹੀ ਆ, ਪੁਰਸ਼ ਮੇਰਾ ਨੀ ਜੀ ਕਰਦਾ ਵੀ ਆਪ ਚੱਲ
ਤੂੰ ਨਹੀਂ, ਇਹ ਗੱਲ ਸੁਣ, ਇਹ
ਆਂਟੀ ਨੇ ਫਿਕਸ ਲਵਾਏ ਆ, ਆਂਟੀ ਲਾਦੇ ਨਹੀਂ ਨਾ, ਇਹ ਫਿਕਸ ਲਵਾਏ।
ਇਹ ਇਹ ਗੱਲ ਤੂੰ ਦੱਸੀ ਇਹਨੂੰ
ਹੈਂ?
ਕਿਹੜੀ?
ਵੀ ਆ ਆ ਫੜੀ ਮੇਰੇ ਦ- ਦੰਦ ਬੁਰਸ਼ ਕਰ ਲਿਆ ਵੀ ਤੂੰ ਚੱਲਿਆ ਬੁਰਸ਼
ਨਹੀਂ,
ਇਹ ਹੋ ਗਈ ਆ,
ਕਰਨ ਤੇ ਤੁਹਾਨੂੰ ਕਿਹਨੇ ਦੱਸਤਾ?
ਹੁੱਕ ਹੋ ਗਈ ਅੰਕਲ ਤੁਹਾਡੇ ਨਾਲ।
ਇਹਦਾ ਮਤਲਬ ਆਈਡੀਆ ਸਹੀ ਆ।
ਆਹੋ,
ਵੇਖ ਲਾ।
ਹਾਏ ਅੰਕਲ, ਹੁਣ ਤੁਸੀਂ ਇਦਾਂ ਦਾ ਵੀ
ਓਹੋ,
ਅੰਕਲ ਆਂਟੀ ਹੁਣੀ ਇਹੋ ਸੋਚਦੇ ਆਉਂਦੇ ਆ, ਹੁਣ ਆਉਂਦੇ ਆ ਮੋਟਰਸਾਈਕਲ ਤੇ
ਉਹ ਕਿਹੜੇ ਲੋਕ
ਉਹ ਘਰ ਦਾ ਭੇਤੀ ਲੱਗ
ਵੀ ਟਾਈਮ ਹੁਣ ਆਉਣ ਵਾਲਾ ਵਾ, ਟਾਈਮ ਹੁਣ ਆਉਣ ਵਾਲਾ ਵਾ, ਜਿਹੜਾ ਉਹ ਦੰਦ ਆ ਇਦਾਂ ਹੀ ਕਰਨੇ, ਕਿਆ ਕਰਨੇ, ਬਸ ਥੋੜਾ।
ਨਹੀਂ ਆਂਟੀ, ਐਵੇਂ ਅੰਕਲ ਨਾਲ ਲੜਿਓ ਨਾ, ਇਹ ਆਪਾਂ ਨੂੰ ਅੰਕਲ ਨੇ ਨਹੀਂ ਦੱਸਿਆ,
ਹੂੰ
ਆਪਾਂ ਗੈਸ ਹੀ ਲਾਏ।
ਆਪਾਂ ਤੇ ਵੈਸੇ ਗੈਸ ਕਰ ਲਿਆ।
ਯਾਰ?
ਹਾਂ,
ਤੁਸੀਂ ਭਾਵੇਂ ਇੱਥੇ ਲੜ ਲੜ ਮਰ ਜਾਓ, ਮੇਰੇ ਦੰਦ ਹੈ ਹੀ ਨਹੀਂਗੇ ਬਾਹਰ ਕੱਢਣ ਵਾਲੇ।
ਉਹਦੇ ਹੈ ਹੀ ਫਿਕਸ ਵਾ,
ਹੂੰ
ਹਾਂ,
ਫਿਕਸ ਵਾ,
ਉਹਦੇ ਫਿਕਸ ਵਾ ਲੱਗੇ।
ਨਹੀਂ ਘਰ ਚੱਲੀਏ।
ਫਿਕਸ ਵਾ, ਫਿਕਸ
ਫਿਕਸ ਆ,
ਫਿਕਸ ਹੋਣਾ ਲਾਏ ਆ।
ਫਿਸਕ ਵਾ, ਫਿਸਕ ਵਾ, ਇਹ ਫਿਸਕ
ਫਿਕਸ ਹੋਣਾ ਲਾਏ। ਹੂੰ
ਠੀਕ ਵਾ।
ਫਿਕਸ ਦੰਦ ਇਹ ਨਹੀਂ ਜਿਹੜੇ ਲਾਉਣ ਵਾਲੇ ਲਾਉਣ ਵਾਲੇ ਹੁੰਦੇ, ਉਹ ਬੁੜੀਆਂ ਕਰਦੀਆਂ ਹੁੰਦੀਆਂ ਸਾਫ਼ ਰਾਤ ਨੂੰ ਰੋਟੀ ਖਾ ਕੇ।
ਚਲੋ ਫਿਰ ਚੱਲੀਏ,
ਅੰਕਲ ਵੇਖੋ।
ਉਹ ਤੇ ਆਂਟੀ ਪੀੜ ਤੋਂ ਡਰ ਹੀ ਆ ਜਾਂਦਾ ਏਦਾਂ ਪਏ ਹੁੰਦੇ ਵੇਖ ਕੇ।
ਆ ਜਾਓ ਫਿਰ।
ਮੈਂ ਨਕਲੀ ਦੰਦ ਲਵਾਏ ਹੋਏ ਨੇ ਆਂਟੀ ਵਰਗੀ, ਜਿੱਦਾਂ ਆਂਟੀ ਨੂੰ ਚਾਅ ਨਹੀਂ ਹੁੰਦਾ ਵਿਆਹ ਹੋ ਜਾਣ ਦਾ। ਚੰਗਾ ਵਾ ਤੁਹਾਡੇ ਫਿਕਸ ਕਰਤੇ ਉਹਨਾਂ ਨੇ।
ਨਹੀਂ ਤੇ ਫੂ ਫੂ ਕਰਦੀ ਨਾ ਥੱਲੇ ਸੁੱਟ ਲੈਣੇ।
ਜਿੰਨੀ ਨਾ ਨਾ ਜਿੰਨੀ ਆਂਟੀ ਕਾਹਲੀ ਰਹਿੰਦੀ ਹੈ ਨਾ ਪ੍ਰੋਗਰਾਮ 'ਚ ਜਾਣ ਨੂੰ, ਇਹਨੇ ਤੇ ਤਿਆਰ ਹੋ ਕੇ ਤੇ ਭੱਜਿਆ ਕਰਨਾ ਵਿਆਹ 'ਚ।
ਦੰਦ ਕਰੇ
ਉੱਥੇ ਜਾ ਉੱਥੇ ਜਾ ਕੇ ਉੱਥੇ ਜਾ ਕੇ ਮੁੜ ਕੇ ਤੇ ਪਾ ਲੈਣੇ ਪਕੌੜੇ, ਮੁੜ ਕੇ ਕਹਿਣਾ, ਉਹ ਯਾਰ ਨੀ ਕਰੀ ਚ ਦੰਦ ਤੇ ਮੇਰੇ ਘਰੇ ਹੀ ਰਹਿ ਕੇ ਖਾਣਾ ਖਾ ਦੇਣਾ।
ਉਹ ਘਰੇ ਰਹਿ ਜਾਣੇ।
ਓ ਆਂਟੀ ਲੈ ਨੀ ਕੁਲਜੀਤ।
ਨਹੀਂ ਗੱਲ ਕੁਲਜੀਤ ਦਾ ਨਾਂ ਚੇਤੇ ਰਹਿ ਗਿਆ ਵਾ।
ਉਹਨੇ ਕਹਿਣਾ, ਮਨਦੀਪ ਤੂੰ ਹੀ ਚੇਤੇ ਰੱਖ ਲੈਂਦੀ ਵੀਰ, ਉਹ ਵੀ ਕਹਿ ਦੇ ਕਰ।
ਤੇ ਕਹਿਣਾ ਮੰਨ ਕੇ ਚੱਲੋ ਜੇ ਮੇਰੇ ਦੰਦ ਘਰ ਰਹਿ ਹੀ ਗਏ ਸੀ।
ਆਂਟੀ, ਆਂਟੀ
ਆਹੋ, ਮੇਰਾ ਮਨ ਹੀ ਤੂੰ ਚੁੱਕ ਲੈਂਦੀ।
ਤੇ ਮੈਂ ਨਾ ਤੁਸੀਂ ਮੰਨ ਕੇ ਚੱਲੋ ਜੀ, ਅਸੀਂ ਗੱਲਾਂ ਕਰਨੀ ਬੜੇ ਬਣ ਗਈਆਂ ਹੁਣ ਤੇ ਤੇ ਤੁਸੀਂ ਵੀਡੀਓ ਵਿੱਚ ਹੀ ਨਾ ਆਓ, ਵਲੋਗ ਹੀ ਨਾ ਸਾਡਾ ਬਣਾਓ,
ਆ
ਆ- ਆਂਟੀ ਨੇ ਜੇ ਕਿਤੇ ਅੰਕਲ ਨੂੰ ਕਹਿ ਦਿਆ ਕਰਨਾ ਨਾ, ਮੈਂ ਤੇਰੇ ਦੰਦੀ ਵੱਢ ਦੇਣੀ ਆ,
ਮੰਨ ਕੇ ਚੱਲੋ।
ਹਾਂ
ਅੰਕਲ ਨੇ ਦੰਦ ਹੀ ਲੁਕਾ ਲਿਆ ਕਰਨਾ ਸੀ ਸਾਰੀ ਦਿਹਾੜੀ।
ਦੰਦ ਤੇ ਤੇਰੇ ਮੇਰੇ ਕੋਲ
ਆ
ਕੰਜਰ ਹੀ ਉਹ ਕੰਜਰ, ਆਪਾਂ ਚੱਲੇ ਆ।
ਉਹ ਜਿੱਦਾਂ ਨਿਆਣੇ ਨਹੀਂ ਕਰਦੇ, ਦੰਦ ਤੇ ਮੇਰੇ ਤੇਰੇ ਤੋਂ
ਓ
ਆ।
ਆ ਕਹਿ ਤੂੰ ਕਿੱਦਾਂ ਕੱਢੂੰਗੀ?
ਦੰਦ ਓ ਚੰਗੀ ਹੱਥ ਕਰਾਈ ਆਂਟੀ, ਕੱਚੀ ਜੀ ਹੋ ਗਈ ਉਹ ਦੰਦਾਂ ਵਾਲੀ ਗੱਲ ਤੋਂ।
ਓ ਉਹ ਉਹ ਕੰਮ ਖਰਾਬ ਹੋ
ਓ, ਵਾਹਿਗੁਰੂ। ਚਲੋ ਠੀਕ ਆ ਜੀ, ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ।
ਅੰਦਰ ਗਿਆ।